ludhiana deputy Mayor Prince Johar ਨੇ ਅੱਜ ਗਿੱਲ ਰੋਡ ਸਥਿਤ ਨਗਰ ਨਿਗਮ ਜ਼ੋਨ ਸੀ ਦੇ ਦਫ਼ਤਰ ਵਿਖੇ ਆਪਣਾ ਅਹੁਦਾ ਸੰਭਾਲ ਲਿਆ ਹੈ, ਜਿੱਥੇ ਵਿਧਾਇਕ Kulwant Singh Sidhu, senior deputy mayor Rakesh Prashar ਅਤੇ ਆਮ ਆਦਮੀ ਪਾਰਟੀ ਦੇ ਹੋਰ ਸੀਨੀਅਰ ਆਗੂਆਂ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ। ਇਸ ਮੌਕੇ ਡਿਪਟੀ ਮੇਅਰ Prince Johar ਨੇ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। ਇਸ ਤੋਂ ਇਲਾਵਾ ਪਿਛਲੇ ਸਮੇਂ ਵਿੱਚ ਹੋਈਆਂ ਗਲਤੀਆਂ ਨੂੰ ਵੀ ਸੁਧਾਰਿਆ ਜਾਵੇਗਾ। ਉਹਨਾਂ ਨੇ ਨਗਰ ਨਿਗਮ ਦੀ ਆਰਥਿਕ ਸੁਧਾਰ ਤੇ ਵੀ ਜ਼ੋਰ ਦਿੱਤਾ।
ਅੱਜ ਜੀ ਅਸੀਂ ਆਪਣੇ ਪ੍ਰਿੰਸ ਆਪਣੇ ਜਿਹੜੇ ਹੈਗੇ ਆ ਮੇਅਰ ਸਾਹਿਬ, ਉਹਨਾਂ ਨੂੰ ਅਸੀਂ ਉਹਨਾਂ ਦੇ ਆਫਿਸ, ਉਹਨਾਂ ਦੀ ਚੇਅਰ 'ਤੇ ਬਿਰਾਜਮਾਨ ਕਰਨ ਆਏ ਹਾਂ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਪੂਰੀ ਹਿੰਮਤ ਨਾਲ ਕੰਮ ਕਰਨ, ਅਸੀਂ ਸਾਰੇ ਨਾਲ, ਵੀਰ ਜੀ ਹੁਣੀ ਸਾਰੇ ਨਾਲ, ਉਹਨਾਂ ਦੇ ਨਾਲ ਤਰੱਕੀਆਂ ਕਰੇ, ਅਸੀਂ ਚੜ੍ਹਦੀ ਕਲਾ ਰੱਖੇ। ਅਸੀਂ ਆਪਣਾ ਆਮ ਆਦਮੀ ਪਾਰਟੀ ਨੂੰ ਹੋਰ ਤਰੱਕੀਆਂ 'ਤੇ ਲੈ ਕੇ ਜਾਣ, ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਉਹ ਖੂਬ ਮਿਹਨਤ ਨਾਲ ਅਸੀਂ ਸਾਰੇ ਉਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਆਪਣੇ ਇਸ ਵਿਕਾਸ ਦੇ ਵਿੱਚ ਹਿੱਸਾ ਪਾਉਣ।
ਪਹਿਲਾਂ ਤਾਂ ਭੈਣ ਜੀ ਨੂੰ ਦੇਖ ਕੇ ਮਨ ਭਰਿਆ ਵੀ ਅੱਜ ਸਾਡੀ ਭੈਣ ਨੂੰ ਖੜਨਾ ਪਿਆ ਤੇ ਮੇਰਾ ਵੀਰਾ ਇੱਥੇ ਹੁੰਦਾ ਤਾਂ ਅੱਜ ਉਹ ਖੁਸ਼ੀ ਦੁੱਗਣੀ ਹੁੰਦੀ। ਚਲੋ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਅੱਜ ਹਲਕਾ ਆਤਮਨਗਰ ਦੇ ਵਿੱਚ ਬਹੁਤ ਖੁਸ਼ੀ ਦਾ ਆਲਮ ਹੈ ਕਿ ਇੱਕ ਆਮ ਘਰ ਦੇ ਵਿਅਕਤੀ ਨੂੰ ਐਡੀ ਵੱਡੀ ਕੁਰਸੀ ਤੇ ਨਿਵਾਜਿਆ ਗਿਆ, ਜਿਹੜੀ ਕਿ ਰਵਾਇਤੀ ਪਾਰਟੀਆਂ ਦੇ ਸਮੇਂ 'ਚ ਆਪਣੇ ਪਰਿਵਾਰਾਂ 'ਚ ਦਿੱਤੀ ਜਾਂਦੀ ਸੀ, ਕਰੋੜਾਂ ਰੁਪਈਆਂ ਦੇ ਮੁੱਲ ਨਾਲ ਦਿੱਤੀ ਜਾਂਦੀ ਸੀ, ਪਰ ਅੱਜ ਇੱਕ ਆਮ ਘਰ ਦੇ ਨੌਜਵਾਨ ਨੂੰ ਕੁਰਸੀ ਤੇ ਬਿਠਾ ਕੇ ਆਮ ਆਦਮੀ ਪਾਰਟੀ ਨੇ ਵਾਕਿਆ ਹੀ ਪ੍ਰੂਫ ਕਰਿਆ ਕਿ ਇਹ ਆਮ ਆਦਮੀ ਪਾਰਟੀ ਹੈ। ਆਮ ਘਰਾਂ ਦੇ ਵਿੱਚੋਂ ਜਿਹੜੇ ਲੋਕ ਨੇ ਉਹ ਨਿਕਲ ਕੇ ਰਾਜ ਕਰਦੇ ਨੇ ਤਾਂ ਜੋ ਸੰਗਤ ਦਾ ਜਿਹੜਾ ਭਲਾ ਹੋ ਸਕੇ।
ਕਿ ਕਿਉਂ ਸਮਝਦੇ ਆਮ ਤੌਰ ਤੇ ਜ਼ਿਆਦਾਤਰ ਜ਼ੋਨ ਡੀ ਦੇ ਵਿੱਚ ਦੇਖੇ ਜਾਂਦੇ ਨੇ ਜਿਹੜੇ ਮੇਅਰ ਜਾਂ ਜਿਵੇਂ ਬਣੇ?
ਜਿਹੜਾ ਡਿਪਟੀ ਮੇਅਰ ਦਾ ਜਰਨੈਲ ਸਿੰਘ ਸ਼ਿਮਲਾਪੁਰੀ ਦੇ ਸਮੇਂ ਤੋਂ ਤੁਸੀਂ ਬੋਰਡ ਦੇਖਿਓ, ਉਹਦੀ ਫੋਟੋ ਵੀ ਖਿੱਚ ਕੇ ਲੈ ਕੇ ਜਾਇਓ, ਇੱਥੇ ਹੀ ਬੈਠਦੇ ਸੀ ਉਹ, ਕਿਉਂਕਿ ਇਹਦੇ ਵਿੱਚ ਚਾਰਾਂ ਜਿਹੜੇ ਮੇਅਰ ਸਾਹਿਬ ਹੋ ਗਏ, ਡਿਪਟੀ ਮੇਅਰ ਹੋ ਗਏ, ਸੀਨੀਅਰ ਡਿਪਟੀ ਮੇਅਰ ਹੋ ਗਏ, ਇਹਨਾਂ ਨੇ ਅਲੱਗ-ਅਲੱਗ ਏਰੀਆ ਵਿੱਚ ਬੈਠਣਾ ਤਾਂ ਕਿ ਲੋਕਾਂ ਨੂੰ ਈਜ਼ੀਐਸਟ ਜਿਹੜੀ ਅਪਰੋਚ ਹੋ ਸਕੇ। ਸੀ ਜ਼ੋਨ ਦਾ ਜ਼ਿਆਦਾ ਏਰੀਆ, ਡਿਪਟੀ ਮੇਅਰ ਇਕੱਲੇ ਸੀ ਜ਼ੋਨ ਦਾ ਨਹੀਂ Prince Johar, ਸਾਰੇ ਸ਼ਹਿਰ ਦਾ, ਪਰ ਸੀ ਜ਼ੋਨ ਨੂੰ ਬਿਹਤਰ ਢੰਗ ਨਾਲ ਚਲਾਉਣਗੇ ਕਿਉਂਕਿ ਇੱਥੇ ਦੀਆਂ ਸਮੱਸਿਆ ਨੂੰ ਜਾਣਦੇ ਨੇ, ਇੱਥੇ ਖੇਡੇ ਪੜ੍ਹੇ ਵੱਡੇ ਹੋਏ ਨੇ, ਇਹਨਾਂ ਨੂੰ ਇੱਥੋਂ ਦੀ ਜਿਹੜੀ ਹੈ ਕੱਲੀ ਕੱਲੀ ਸਮੱਸਿਆ ਦਾ ਪਤਾ, ਉਹਦੇ ਕਰਕੇ ਇਹਨਾਂ ਨੂੰ ਅੱਜ ਸੀ ਜ਼ੋਨ ਦੇ ਵਿੱਚ ਅਸੀਂ ਬਿਠਾਇਆ।
ਕੱਲ੍ਹ ਦਿੱਲੀ ਲਈ ਵੋਟਾਂ ਪੈਣੀਆਂ ਨੇ, ਕਿਹੋ ਜਿਹਾ ਸਮਝਦੇ ਹੋ?
ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਕਿ ਜਿਸ ਤਰ੍ਹਾਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਰਾਜ ਕਰ ਰਹੀ ਹੈ, ਉਸੇ ਤਰ੍ਹਾਂ ਜਿਹੜੀਆਂ ਨੇ ਵੱਧ ਤੋਂ ਵੱਧ ਸੀਟਾਂ ਜਿਤਾ ਕੇ ਦਿੱਲੀ ਦੀ ਸੰਗਤ ਜਿਹੜੀ ਆਮ ਆਦਮੀ ਪਾਰਟੀ ਨੂੰ ਰਾਜ ਗੱਦੀ 'ਤੇ ਬਿਠਾਉਣਗੇ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਕੁਰਸੀ ਦੇ ਮਾਇਨੇ ਬਦਲੇ ਨੂੰ ਸੇਵਾ ਜੋ ਵਿਕਸਿਤ ਕਰਿਆ, ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਬਣਾਉਣਗੇ।
ਦੇਖੋ, ਅਹੁਦਾ ਸੰਭਾਲਿਆ, ਇਹਦੇ ਨਾਲ ਜ਼ਿੰਮੇਵਾਰੀਆਂ ਵਧੀਆਂ ਨੇ ਵੀਰ ਜੀ। ਜ਼ਿੰਮੇਵਾਰੀਆਂ ਅਗਰ ਗਰਾਊਂਡ ਲੈਵਲ ਤੋਂ ਨਿਭਾਉਂਦਾ ਆਇਆ ਸੀ, ਤਾਂ ਪਰਮਾਤਮਾ ਨੇ ਉਰੇ ਤੱਕ ਲਿਆਂਦਾ ਵਾ। ਜ਼ਿੰਮੇਵਾਰੀਆਂ ਤੋਂ ਨਾ ਮੈਂ ਪਹਿਲਾਂ ਕਦੀ ਭੱਜਿਆ ਸੀ, ਨਾ ਹੁਣ, ਨਾ ਆਉਣ ਵਾਲੇ ਸਮੇਂ 'ਚ। ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਆ, ludhiana ਵਾਸੀਆਂ ਨੇ ਲਾਈ ਆ, ਉਹਦੇ ਲਈ ਦਿਨ ਰਾਤ ਇੱਕ ਕਰ ਦੂੰਗਾ ਜੀ।
ਜੀ, ਤੁਸੀਂ ਹਾਲਾਂਕਿ ਇਲੈਕਸ਼ਨ ਤੋਂ ਪਹਿਲਾਂ ਹੀ ਕਾਫੀ ਤੁਸੀਂ ਕੰਮ ਕਰ ਰਹੇ ਸੀਗੇ, ਤਾਂ ਲੱਗਦਾ ਹੈ ਕਿ ਉਹ ਤਜਰਬਾ ਜਿਹੜਾ ਉਹ ਪੁਰਾਣਾ ਤਜਰਬਾ ਹੁਣ ਕੰਮ ਆਏਗਾ ਹੋਰ ਜ਼ਿਆਦਾ?
ਦੇਖੋ, ਜਦੋਂ ਆਪਾਂ ਗਰਾਊਂਡ ਦੇ ਵਿੱਚ ਕੰਮ ਕਰਦੇ ਹਾਂ ਤਾਂ ਮੈਨੂੰ ਗਰਾਊਂਡ ਦੇ ਵਿੱਚ ਪਬਲਿਕ ਦੀ ਵੀ ਪ੍ਰੋਬਲਮ ਪਤਾ ਵਾ, ਅਫਸਰ ਸਾਹਿਬਾਨਾਂ ਦੀ ਵੀ ਪ੍ਰੋਬਲਮ ਪਤਾ, ਉਹਨਾਂ ਨੂੰ ਕਿਤੇ ਨਾ ਕਿਤੇ ਸਮਾਨ ਦੀ ਘਾਟ ਸੀ, ਪਰ ਲੋਕਾਂ ਦੀ ਵੀ ਪ੍ਰੋਬਲਮ ਸੀ। ਪਰ ਮੈਂ ਹਮੇਸ਼ਾ ਜਿਹੜੇ ludhiana ਵਾਸੀ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੂੰਗਾ ਅਤੇ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੂੰਗਾ। ਅਸੀਂ ਰਲ ਕੇ ਸਾਰੇ, ਮੈਂ ਵਿੱਚ ਉਹਨਾਂ ਦੇ ਇੱਕ ਕੜੀ ਹਾਂ, ਆਪ ਪਬਲਿਕ ਆ, ਅਫਸਰ ਨੇ ਵਿੱਚ ਮੈਂ ਕੜੀ ਹਾਂ, ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲੂੰ ਤਾਂ ਹੀ ਡਿਵੈਲਪਮੈਂਟ ਹੋਣੀ ਹੈ ਜੀ।
ਸਰ, ਪ੍ਰਾਥਮਿਕਤਾ ਕਿੱਥੋਂ?
ਕੀ ਲੱਗਦਾ ਤੁਹਾਨੂੰ, ਸਮੱਸਿਆਵਾਂ ਕੀ ਕੀ ਨੇ ਇਸ ਟਾਈਮ?
ਸਮੱਸਿਆਵਾਂ ਤਾਂ ਵੀਰ ਜੀ ਬਹੁਤ ਨੇ, ਪਰ ਕਾਫੀ ਲੰਬੇ ਜਿਹੜੀ ਸਾਡੇ ਲੁਧਿਆਣੇ ਦੀ ਜਿਹੜੀ ਸਾਰੇ MLA ਸਾਹਿਬ ਨੇ, ਤੁਸੀਂ ਦੇਖੋ ਕਿੰਨੇ ਸੌ ਕਰੋੜ ਦੇ ਡਿਵੈਲਪਮੈਂਟ ਅਸੀਂ ਇੱਕ ਸਾਲ ਦੇ ਵਿੱਚ ਕਰਾਈ ਆ। ਅਸੀਂ ਜਿਹੜੇ ਇਲੈਕਸ਼ਨ ਵੀ ਲੜੇ ਆ ਤਾਂ ਉਹ ਸਿਰਫ ਤੇ ਸਿਰਫ ਡਿਵੈਲਪਮੈਂਟ ਦੇ ਮੁੱਦੇ 'ਤੇ ਲੜੇ ਸੀ। ਮੈਂ ਹਮੇਸ਼ਾ ਇਲੈਕਸ਼ਨ ਦੇ ਵਿੱਚ, ਅਗਰ ਤੁਸੀਂ ਮੇਰਾ ਆਪਣਾ ਮੇਰੀ ਫੇਸਬੁੱਕ ID, social media check ਵੀ ਕਰ ਲਓ, ਤਾਂ ਮੈਂ ਸਪੀਚ ਵੀ ਮੈਂ ਇਹੀ ਦਿੰਦਾ ਸੀ, ਮੈਂ ਇੰਨੇ ਕੰਮ ਕਰਕੇ ਆਇਆ ਵਾਂ, ਅਗਰ ਅਸੀਂ ਕੰਮ ਕੀਤੇ ਆ, ਸਾਡੀ ਪਾਰਟੀ ਨੇ ਕੰਮ ਕੀਤੇ ਆ, ਤਾਂ ਤੁਸੀਂ ਸਾਨੂੰ ਵੋਟ ਪਾਇਓ, ਅਗਰ ਅਸੀਂ ਕੰਮ ਨਹੀਂ ਕੀਤੇ ਸਾਨੂੰ ਵੋਟ ਨਾ ਪਾਇਓ। ਡਿਵੈਲਪਮੈਂਟ ਦੇ ਕੰਮ ਹੋਏ ਨੇ, ਹਾਂ, ਪਰ ਫਿਰ ਵੀ ਜਦੋਂ ਕਿਤੇ ਨਾ ਕਿਤੇ ਕਾਰਪੋਰੇਸ਼ਨ ਦੇ ਵਿੱਚ ਜਦੋਂ ਜ਼ਿੰਮੇਵਾਰੀ ਮਿਲਦੀ ਆ ਮੇਅਰ ਦੀ, ਡਿਪਟੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ, ਤਾਂ ਉੱਥੇ ਕਾਫੀ ਸਾਡੇ ਕੋਲ ਇੱਕ ਤਾਕਤ ਆ ਜਾਂਦੀ ਆ, ਕਲਮ ਦੀ ਤਾਕਤ ਹੁੰਦੀ ਜਿਹੜੀ, ਉਹਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਵਾਸੀਆਂ ਨੂੰ ਬਿਹਤਰੀਨ ਦੇਵਾਂਗੇ।
ਸਰ, ਫਾਈਨੈਂਸ ਦੀ ਕਾਫੀ ਇਸ਼ੂ ਬੜਾ ਵੱਡਾ ਮੁੱਦਾ ਹੈਗਾ ਕਿ ਪੈਸੇ ਦੀ ਘਾਟ ਹੈ, ਉਸ ਨੂੰ ਲੈ ਕੇ ਨਗਰ ਨਿਗਮ ਕਿਹੋ ਜਿਹਾ ਕੰਮ ਕਰ ਰਹੀ ਹੈ?
ਦੇਖੋ, ਜਿਹੜੇ ਪੁਰਾਣੀਆਂ ਰਵਾਇਤੀ ਪਾਰਟੀਆਂ ਸੀ, ਤੁਸੀਂ ਸਾਰੇ ਮੇਰੇ ਪੱਤਰਕਾਰ ਵੀਰ ਹੋ, ਤੁਸੀਂ ਉਹਨਾਂ ਦੀ ਵੀ ਬਾਈਟ ਲਈ ਹੋਊਗੀ, ਤੁਸੀਂ ਲੰਬੇ ਸਮੇਂ ਤੋਂ ਇਸ ਲਾਈਨ ਦੇ ਨਾਲ ਜੁੜੇ ਹੋ। ਤੁਸੀਂ ਇਹ ਦੇਖੋ ਵੀ ਕਿੰਨੇ ਸੌ ਕਰੋੜਾਂ ਦਾ ਲੋਨ ਪੁਰਾਣੀ ਪਾਰਟੀਆਂ ਨੇ ਲਿਆ ਹੋਇਆ ਕਾਰਪੋਰੇਸ਼ਨ ਦੀ ਜਗ੍ਹਾ 'ਤੇ। ਹੁਣ ਉਹਦਾ ਕਰੋੜਾਂ ਰੁਪਈਆ ਮਹੀਨੇ ਦਾ ਤਾਂ ਵਿਆਜ ਚੱਲ ਜਾਂਦਾ ਜੀ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵਾ। ਅਗਰ ਮੈਂ 12 ਸਾਲ ਲਾਏ ਆ ਨਾ ਜੀ ਇਸ ਲਾਈਨ 'ਚ, ਤਾਂ ਮੈਂ ਬਹੁਤ ਬਰੀਕੀ 'ਚ ਕੰਮ ਦੇਖਿਆ ਵੀ ਆ। ਕਿੰਨੇ ਸੌ ਕਰੋੜ ਲੋਨ ਲੈ ਗਈ ਰਵਾਇਤੀ ਪਾਰਟੀਆਂ, ਕਾਰਪੋਰੇਸ਼ਨ ਨੂੰ ਪੈਸੇ ਦੀ ਜਿਹੜੀ ਕਮੀ ਸੀ ਉਹ ਪਤਾ ਨਹੀਂ ਕਿੱਥੇ ਡਿਵੈਲਪਮੈਂਟ 'ਤੇ ਲਾਏ ਨੇ, ਜਾਂ ਡਿਵੈਲਪਮੈਂਟ ਕੀਤੀ ਹੁੰਦੀ ਤਾਂ ਅੱਜ ਸਾਨੂੰ ਲੋੜ ਨਾ ਪੈਂਦੀ ਡਿਵੈਲਪਮੈਂਟ ਕਰਨ ਦੀ। ਅੱਜ ਅਸੀਂ ਆਮ ਆਦਮੀ ਪਾਰਟੀ ਨੇ 2 ਸਾਲ 'ਚ ਕਿੰਨੇ ਸੌ ਕਰੋੜ ਲਾਤੇ, ਪਰ ਉਹ ਦਿਖ ਰਹੇ ਨੇ, ਪਰ ਜਿਹੜੇ ਉਹਨਾਂ ਨੇ ਪੈਸੇ ਲਾਏ ਉਹ ਕਿਤੇ ਦਿਖੇ ਨਹੀਂ। ਅਤੇ ਇਸ ਕਰਕੇ ਜਿਹੜੀ ਪ੍ਰੋਬਲਮ ਹੈ ਫਾਈਨਾਂਸ ਦੀ ਉਹ, ਪਰ ਫਿਰ ਵੀ ਅਸੀਂ ਲੁਧਿਆਣੇ ਵਾਸੀਆਂ ਦੇ ਨਾਲ ਸਾਰਿਆਂ ਨਾਲ ਮਿਲ ਜੁਲ ਕੇ ਇਹੋ ਜਿਹੀ ਰਨ ਅਪ ਕਰਾਂਗੇ ਵੀ ਜਿਹੜਾ ਬਣਦਾ ਟੈਕਸ ਆ, ਜੋ ਹਰ ਘਰ ਦਾ ਬਣਦਾ ਪਾਣੀ ਸੀਵਰੇਜ ਦਾ ਟੈਕਸ, ਉਹ ਜ਼ਰੂਰ ਦੇਣ। ਉਹੀ ਟੈਕਸ ਦੇ ਨਾਲ ਹੀ ਸਾਡੀ ਆਮਦਨ ਦੇ ਵਿੱਚ ਬੜ੍ਹੋਤਰੀ ਹੋ ਜਾਣੀ ਹੈ ਅਤੇ ਉਹਦੇ ਨਾਲ ਅਸੀਂ ਉਹਨੂੰ ਇੱਕ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਚਲਾਵਾਂਗੇ ਕਿ ਸਾਡੇ ਕੋਲ ਪੈਸੇ ਦੀ ਕਮੀ ਨਾ ਆਵੇ।